ਲੋਕੀ ਸੀਸ ਨੇ ਝੁਕਾਉਂਦੇ ਆਣ ਸਾਰੇ, ਗੁਰਦੁਆਰਾ ਜਾਂ ਮੰਦਰ ਮਸੀਤ ਹੋਵੇ। ਉੱਥੇ ਜਾਣ ਦਾ ਨਹੀਂ ਨੁਕਸਾਨ ਭੋਰਾ, ਜਿੱਥੇ ਰੱਬ ਨਾਲ ਜੁੜਦੀ ਪ੍ਰੀਤ ਹੋਵੇ। ਜਿਹੜੇ ਹਰਦਮ ਗੁਰੂ ਦਾ ਨਾਮ ਜਪਦੇ, ਹਰ ਮੈਦਾਨ ਉਹਨਾਂ ਦੀ ਜੀਤ ਹੋਵੇ। ਰਾਜਲ ਹੇੜੀ ਉਹ ਮਿਲਦਾ ਆਪ ਆ ਕੇ, ਉਪਲੀ ਸਾਫ਼ ਹੋਏ ਜਿਨ੍ਹਾਂ ਦੀ ਨੀਤ ਹੋਵੇ, ਉਪਲੀ ਸਾਫ਼ ਹੋਏ ਜਿਨ੍ਹਾਂ ਦੀ ਨੀਤ ਹੋਵੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਮਾਂ ਨੈਣਾ ਦੇਵੀ ਦੇ ਚੱਲ ਰਹੇ ਚਾਲਿਆਂ ਦੌਰਾਨ ਪਿੰਡ ਘਾਬਦਾਂ ਤੇ ਪਿੰਡ ਗੁਰਦਾਸਪੁਰਾ, ਡਿਸਟ੍ਰਿਕਟ ਸੰਗਰੂਰ ਇਲਾਕੇ ਦੀਆਂ ਸੰਗਤਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭੰਡਾਰਾ ਕਰਵਾਇਆ ਜਾ ਰਿਹਾ ਹੈ। ਇਸ ਸਾਲ ਭੰਡਾਰਾ ਕਰਵਾਉਂਦਿਆਂ ਨੂੰ ਤਕਰੀਬਨ ਇੱਕੀ ਸਾਲ ਹੋ ਗਏ। ਇੱਕੀ ਇੱਕੀਵਾਂ ਸਾਲਾਨਾ ਭੰਡਾਰਾ ਬੜੀ ਧੂਮ-ਧਾਮ ਦੇ ਨਾਲ ਕਰਵਾਇਆ ਜਾ ਰਿਹਾ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਸਾਰੀਆਂ ਸੰਗਤਾਂ ਪੰਜ ਅਗਸਤ ਤੋਂ ਲੈ ਕੇ ਤੇਰਾਂ ਅਗਸਤ ਤੱਕ ਲਗਾਤਾਰ, ਜਾਣੀ ਲੋਕ ਹਫਤਾ ਲੰਗਰ ਲਾਉਂਦੇ ਆ, ਕੋਈ ਦੋ ਦਿਨ ਲਾਉਂਦਾ, ਇਹ ਨੌਂ ਦਿਨ ਲੰਗਰ ਲਾਉਂਦੇ ਆ। ਔਰ ਪੰਜ ਅਗਸਤ ਤੋਂ ਲੈ ਕੇ ਆ ਤੇਰਾਂ ਅਗਸਤ ਤੱਕ ਲਗਾਤਾਰ ਗੁਰੂ ਕੇ ਲੰਗਰ ਅਤੁੱਟ ਵਰਤ ਰਹੇ ਆ। ਰਾਹ ਜਾਂਦੇ ਰਾਹਗੀਰਾਂ ਰਾਹਗੀਰਾਂ ਵਾਸਤੇ, ਇਲਾਕੇ ਦੀਆਂ ਸੰਗਤਾਂ ਵਾਸਤੇ ਲਗਾਤਾਰ ਲੰਗਰ ਲਗਾਏ ਜਾਂਦੇ ਆ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਆ। ਇਲਾਕੇ ਸੰਗਤ ਇਲਾਕੇ ਦੀਆਂ ਸੰਗਤਾਂ ਵੱਧ ਚੜ ਕੇ ਸਹਿਯੋਗ ਦਿੰਦੀਆਂ ਹਨ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਆ ਕੇ ਲੰਗਰ ਛਕਣ ਦੀ ਕਿਰਪਾਲਤਾ ਕਰਨੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।